ਤੇ ਮਸਲਾ ਲੇਡੀਜ਼ ਹੈਗੀ ਕਰਮਜੀਤ ਕੌਰ, ਜਿਹਨਾਂ ਨੇ ਲੋਨ ਲਿਆ ਸੀਗਾ ਤੇ ਸੋਨਾ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ। ਉਹ ਜਿਹੜੇ ਪੁਰਾਣੇ ਮੁਲਾਜ਼ਮ ਜਿਹੜੇ ਪਹਿਲਾਂ ਕੰਮ ਕਰਦੇ ਸੀ ਇੱਥੇ, ਉਹਨਾਂ ਨੇ ਇਹਨਾਂ ਦਾ ਗੋਲਡ ਜਿਹੜਾ ਥੋੜ੍ਹਾ ਵਿੱਚੋਂ ਹੇਰਾ ਫੇਰੀ ਨਾਲ ਗਾਇਬ ਹੋ ਗਿਆ।
ਕਰਮਜੀਤ ਕੌਰ।
ਕੀ ਮਾਮਲਾ ਸਾਰਾ?
ਸਰ, ਪਠਾਨਕੋਟ ਬਾਈਪਾਸ ਮਨਾਪੁਰਮ ਵਾਲੇ ਆ ਨਾ, ਇੱਥੇ ਮੈਂ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ 66 ਗ੍ਰਾਮ, ਅੱਜ ਤੋਂ 1.5 ਤੋਂ 2 ਸਾਲ ਪਹਿਲੇ, ਅਤੇ ਮੈਂ ਆਪਣਾ ਲੋਨ ਟਾਈਮ ਸਿਰ ਪੇ ਕਰ ਰਹੀ ਹਾਂ ਅਤੇ ਹੁਣ ਮੈਨੂੰ ਜਾ ਕੇ ਪਤਾ ਲੱਗਾ ਕਿ ਮੇਰਾ ਗੋਲਡ 24 ਗ੍ਰਾਮ ਵਿੱਚੋਂ ਮਿਸਿੰਗ ਆ।
ਪਤਾ ਕਿੱਦਾਂ ਲੱਗਾ? ਕਢਾਉਣ ਲੱਗਾ, ਵਾਪਸ ਜਾਣ ਲੱਗੇ?
ਨਹੀਂ, ਮੈਂ ਇੰਟਰਸਟ ਪੇ ਕਰਨ ਆਈ ਸੀ, ਲਾਗੇ ਕਸਟਮਰ ਰੌਲਾ ਪਾ ਰਿਹਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ ਅਤੇ ਉਹ ਕਹਿੰਦੇ ਆ ਕਿ ਇੱਥੇ ਗੋਲਡ ਚੋਰੀ ਹੋ ਗਿਆ ਵਾ। ਫਿਰ ਮੈਂ ਨੈਕਸਟ ਡੇ ਆਪਣਾ ਗੋਲਡ ਵੇਖਣ ਆਈ ਅਤੇ ਮੇਰਾ ਗੋਲਡ ਤਿੰਨ ਚਾਰ ਆਈਟਮ ਗੁੰਮ ਸੀਗੀਆਂ, ਤਿੰਨ ਮੇਰੀਆਂ ਰਿੰਗਾਂ, ਇੱਕ ਚੇਨ, ਇੱਕ ਏਅਰਿੰਗ ਸੀਗੇ ਮੇਰੇ। 24 ਗ੍ਰਾਮ ਗੋਲਡ ਮੇਰਾ ਗੁੰਮ ਆ, ਜਿਹੜਾ ਕਿ ਇਹ ਮੰਨ ਨਹੀਂ ਰਹੇ ਹੁਣ, ਜਿਹਦੀ ਕਿ ਇਹਨਾਂ ਦਾ ਇੰਪਲੋਈ ਨੇ ਸਲਿੱਪ ਮੇਰੇ ਕੋਲੋਂ ਲੈ ਕੇ ਰੀਨਿਊ ਕਹਿਣ ਦਾ ਕਰਕੇ ਸਲਿੱਪ ਲੈ ਲਈ ਸੀਗੀ ਅਤੇ ਉਹ ਮੇਰੇ ਕੋਲ ਕੋਈ ਪ੍ਰੂਫ ਨਹੀਂ ਰਿਹਾ। ਹੁਣ ਇਹ ਮੰਨ ਨਹੀਂ ਰਹੇ। ਬਾਕੀ ਜੋ ਮੇਰੇ ਕੋਲ ਐਵੀਡੈਂਸ ਆ, ਇਹ ਆ ਅਤੇ ਇਹਦੇ ਵਿੱਚ ਮੇਰਾ ਨਾਮ ਬੋਲਦਾ ਹਰ ਇੱਕ ਕੰਪਲੇਂਟ ਦੇ ਵਿੱਚ।
ਇਹਦੇ ਇੱਥੇ ਪੂਰਾ ਲਿਖਿਆ ਹੋਇਆ ਜੀ?
ਹਾਂਜੀ।
ਜੋ ਵੀ ਸੀਗਾ, ਹੁਣ ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ, ਕੀ ਕਹਿਣਾ ਉਹਨਾਂ ਦਾ?
ਇਹ ਮਤਲਬ ਥੋੜ੍ਹਾ ਟਾਈਮ ਦਾ, ਮਹੀਨੇ ਕੁ ਦਾ ਟਾਈਮ ਦੇ ਰਹੇ ਆ ਕਿ ਅਸੀਂ ਸੋਲਿਊਸ਼ਨ ਕਰ ਦਾਂਗੇ, ਤੁਹਾਡਾ ਗੋਲਡ ਵਾਪਸ ਮਿਲ ਜੇਗਾ।
ਤੇ ਪੁਲਿਸ ਵੀ ਮੌਕੇ ਤੇ ਬੁਲਾਈ ਕੀਤੀ ਗਈ?
ਹਾਂਜੀ, ਕਹਿੰਦੇ ਆ ਕਿ ਜੋ ਮਤਲਬ ਜਿਹਨੇ ਚੋਰੀ ਕੀਤੀ ਹੈ ਨਾ, ਅਤੇ ਉਹਦੇ 'ਤੇ FRI ਜਦੋਂ ਹੋ ਜਾਏਗੀ, ਉਦੋਂ ਤੁਹਾਡਾ ਸੋਲਿਊਸ਼ਨ ਹੋ ਕੇ ਤੁਹਾਨੂੰ ਤੁਹਾਡਾ ਗੋਲਡ ਵਾਪਸ ਦਿੱਤਾ ਜਾਏਗਾ।
ਕਸਟਮਰ ਦਾ ਗੋਲਡ ਰੀਪਲੇਸ ਕੀਤਾ ਹੋਇਆ।
ਰੀਪਲਸ ਮਤਲਬ?
ਰੀਪਲੇਸ ਮਤਲਬ ਨਿਊ ਨਿਊ ਕੀਤਾ ਹੋਇਆ। 66 ਗ੍ਰਾਮ ਦਾ ਲੋਨ ਬੰਦ ਕਰਾ ਕੇ ਇਹਨਾਂ ਨੇ 24 42 ਗ੍ਰਾਮ ਦਾ ਲੋਨ ਕੀਤਾ ਹੋਇਆ, ਠੀਕ ਹੈ।
ਰੀਨਿਊ। ਹਾਂ। ਅੱਛਾ,
ਉਹਦੀ ਉਹਨਾਂ ਇੰਪਲਾਈ ਤੇ ਉਸਨੇ FIR ਦਿੱਤੀ ਪੰਜਾਂ ਦੇ।
ਮੈਂ ਕਿਹਾ ਸੀਗਾ ਤੇ ਉਹਦਾ 66 ਗ੍ਰਾਮ ਨਾ।
66 ਗ੍ਰਾਮ ਸੀਗਾ ਉਹਨਾਂ ਦਾ।
ਸਰ, ਉਹ ਆਡੀਟਰ ਦੀ ਉਹ ਹੈ ਇਨਕੁਆਰੀ ਆ, ਉਹ ਵਿਜੀਲੈਂਸ ਬ੍ਰਾਂਚ ਦੀ ਆਡੀਟਰ ਇਨਕੁਆਰੀ ਕਰੂਗੀ। FIR ਪੰਜਾਂ ਇੰਪਲਾਈ ਤੇ ਹੋ ਚੁੱਕੀ ਹੈ, ਠੀਕ ਹੈ।
ਤਦ ਤੱਕ ਕਸਟਮਰ ਵਿਚਾਰਾ ਪਰੇਸ਼ਾਨ।
ਮੈਂ ਉਹੀ ਕਹਿ ਰਿਹਾ, ਤੁਹਾਡੇ ਵੱਲੋਂ FIR ਕਰਾਈ ਗਈ ਹੈ?
ਹਾਂ, ਬਿਲਕੁਲ ਸਰ, ਬਿਲਕੁਲ। ਪੰਜ
ਉਹੀ ਤਾਂ ਅਸੀਂ ਪੁੱਛਣਾ ਚਾਹੁੰਦੇ, ਕਦੋਂ ਕਰਾਈ ਗਈ ਤੁਹਾਡੇ ਵੱਲੋਂ FIR?
ਪਿਛਲੇ ਸਰ ਜੁਲਾਈ 'ਚ 18 ਜੁਲਾਈ ਨੇ ਐਪਲੀਕੇਸ਼ਨ ਦਿੱਤੀ ਆਪਾਂ ਨੇ, 18 ਜੁਲਾਈ, ਠੀਕ ਹੈ, ਐਪਲੀਕੇਸ਼ਨ ਦਿੱਤੀ, ਉਹਦੀ ਇਨਕੁਆਰੀ ਹੋ ਰਹੀ ਹੈ।
ਯਾਰ ਇੱਕ ਮਿੰਟ,
ਇਨਕੁਆਰੀ ਤੋਂ ਬਾਅਦ ਜਿਹੜੀ ਸਰ ਪ੍ਰੋਸੈਸ ਹੋਊਗਾ ਮੈਡਮ, ਉਹ ਪ੍ਰੋਸੈਸ ਥਰੂ ਗੋਲਡ ਮਿਲ ਜੂਗਾ, ਪਰ ਕੰਪਨੀ ਪ੍ਰੋਸੈਸ ਦੇ ਥਰੂ ਚੱਲਣਾ ਪੈਣਾ ਸਾਰਾ।
ਤੁਹਾਡੇ ਵੱਲੋਂ FIR ਹੋਈ ਪਈ ਨਾ ਉਸ EMPLOYEE ਦੇ ਉੱਪਰ?
ਹਾਂ, ਬਿਲਕੁਲ।
ਕੀ ਨਾਮ ਹੈ EMPLOYEE ਦਾ ਉਹਦਾ?
ਉਹ FIR number ਮਿਲ ਸਕਦਾ ਸਾਨੂੰ?
ਸਰ, ਉਹ ਪੁਲਿਸ ਸਟੇਸ਼ਨ ਮਿਲ ਸਕਦਾ, ਆਪਣੇ ਕੋਲ ਨਹੀਂ ਹੈਗਾ।
ਕਿਹੜੇ ਕਿਹੜੇ ਥਾਣਾ ਤੇ, ਕਿਹੜਾ ਥਾਣਾ ਲੱਗਦਾ?
8 ਨੰਬਰ ਡਿਵੀਜ਼ਨ।
8 ਆ?
8 ਨੰਬਰ ਪੈਂਦਾ।
ਐਪਲੀਕੇਸ਼ਨ ਤੁਹਾਨੂੰ ਫੋਟੋ ਕਾਪੀ ਤੋਂ ਲੈਣੀ ਤਾਂ ਉੱਥੋਂ ਮਿਲ ਸਕਦੀ ਹੈ, 8 ਨੰਬਰ ਡਿਵੀਜ਼ਨ ਤੋਂ।
8 ਨੰਬਰ ਦਾ ਨਾ?
ਹਾਂ, ਬਿਲਕੁਲ।
ਦੇ ਦਿਓ, ਐਪਲੀਕੇਸ਼ਨ ਦੇ ਦਿਓ ਸਾਨੂੰ।
ਨਹੀਂ, ਇੱਥੇ ਐਪਲੀਕੇਸ਼ਨ ਹੈਗੀ ਸਰ, ਉਹ ਸਬਮਿਟ ਕੀਤੀ ਹੋਈ ਹੈ ਆਪਾਂ ਨੇ, ਕਿਉਂਕਿ ਕੰਪਨੀ ਜਿਹੜਾ ਸਰ ਗੋਲਡ ਦੇਊਗੀ ਨਾ, ਕੰਪਨੀ ਕੋਈ ਵੀ ਗੋਲਡ ਦੇ ਰਹੀ ਹੈ, ਕੰਪਨੀ ਪ੍ਰੋਸੈਸ ਕੋਟੇਸ਼ਨ ਲਊਗੀ ਪ੍ਰੋਪਰ, ਸਾਰਾ ਕੁਝ ਪ੍ਰੋਸੈਸ ਥਰੂ ਤੋਂ ਗੋਲਡ ਮਿਲੂਗਾ।
ਕੁਛ ਵੀ ਪ੍ਰੂਫ ਨਹੀਂ ਹੈ।
ਹੁਣ ਇੱਦਾਂ ਮੇਰਾ ਸਰ ਗੁਰਪਿਆਰ ਹੈ।
ਤੁਹਾਡਾ ਸ਼ੁਭ ਨਾਮ ਕੀ ਹੈ? ਹਾਂਜੀ?
ਗੁਰਪਿਆਰ।
ਗੁਰਪਿਆਰ। ਕੀ ਹੋ ਤੁਸੀਂ ਐਜ਼ ਇੱਥੇ?
ਉਹ ਸਰ ਸੌਰੀ,
ਇੰਚਾਰਜ ਨੇ ਇੱਥੇ।
ਕਿਉਂਕਿ ਇੰਚਾਰਜ ਮੈਂ ਇੱਥੇ ਨਹੀਂ ਹੈਗਾ ਸਰ, ਮੈਂ ਤਾਂ ਸੰਗਰੂਰ ਦਾ, ਮੈਂ ਨਹੀਂ ਇੱਥੇ ਦਾ ਹੈਗਾ।
ASI Gurmel Singh ji.
ਆਹ ਜਿਹੜਾ ਮਾਮਲਾ ਹੈ, ਕੀ ਹੈ ਸਰ?
ਤੇ ਮਸਲਾ ਲੇਡੀਜ਼ ਹੈਗੀ ਕਰਮਜੀਤ ਕੌਰ, ਜਿਹਨਾਂ ਨੇ ਲੋਨ ਲਿਆ ਸੀਗਾ ਤੇ ਸੋਨਾ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ। ਉਹ ਜਿਹੜੇ ਪੁਰਾਣੇ ਮੁਲਾਜ਼ਮ ਜਿਹੜੇ ਪਹਿਲਾਂ ਕੰਮ ਕਰਦੇ ਸੀ ਇੱਥੇ, ਉਹਨਾਂ ਨੇ ਇਹਨਾਂ ਦਾ ਗੋਲਡ ਜਿਹੜਾ ਥੋੜ੍ਹਾ ਵਿੱਚੋਂ ਹੇਰਾ ਫੇਰੀ ਨਾਲ ਗਾਇਬ ਹੋ ਗਿਆ।
ਕਿੰਨਾ ਸੀਗਾ?
ਇਹਨਾਂ ਦਾ 66 ਗ੍ਰਾਮ ਸੀਗਾ।
ਇਹ ਕਿੰਨਾ ਸ਼ੋਅ ਕਰਦੇ ਪਏ?
ਤੇ ਇਹਨਾਂ 'ਚ 24 ਗ੍ਰਾਮ ਸੋਨਾ ਘੱਟ ਆ ਇਹਨਾਂ ਦਾ।
ਇਹਨਾਂ ਦੇ ਪੁਲਿਸ ਕਾਰਵਾਈ ਸਾਰੇ ਟਾਈਮ।
ਹਾਂਜੀ।
ਉਹਨਾਂ ਕਿਸ਼ਤ ਵਿਆਜ ਵਗੈਰਾ ਦਿੰਦੇ ਰਹੇ?
ਤੇ ਉਹ ਸਾਰੇ ਟਾਈਮ ਸਿਰ ਦੇ ਰਹੇ ਆ।
ਤੇ ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ ਮਨੀ
ਹਾਂ, ਨਾ ਹੋਈ ਗੱਲ। ਉਹ ਕਹਿੰਦੇ ਸਾਡੀ ਨਾ ਇਸ ਸੰਬੰਧ 'ਚ FIR ਦਰਜ ਹੋਣ ਤੋਂ ਬਾਅਦ ਇਹਨਾਂ ਦਾ ਜੋ ਨੁਕਸਾਨ ਆ ਪੂਰਾ ਕੀਤਾ ਜਾਏਗਾ।
FIR ਹੋਣ ਤੋਂ ਬਾਅਦ?
ਉਸ ਤੋਂ ਬਾਅਦ।
ਉੱਦਾਂ ਨਹੀਂ ਹੋਇਆ।
ਕੰਪਨੀ ਹੈਗੀ, ਉਹ ਕੰਪਨੀ FIR ਤੋਂ ਬਾਅਦ ਕਰੇਗੀ ਕੁਛ।
ਘਟਣ ਦਾ ਸਰ ਕੀ ਕਾਰਨ ਸੀਗਾ ਕਿ ਜਿਹੜਾ ਇਹਨਾਂ ਕੋਲ ਘਟਣ ਦਾ ਕਾਰਨ ਕੀ ਸੀਗਾ ਕਿ ਇਹਦਾ ਸੋਨਾ ਘਟ ਗਿਆ?
ਹਾਂਜੀ। ਘਟਨਾ ਵਾ ਉਹ ਜਿਹੜੇ ਪਹਿਲਾਂ ਹੀ ਉਹ ਬੰਦੇ ਛੱਡ ਗਏ ਕੰਮ ਤੋਂ, ਉਹਨਾਂ ਨੇ ਹੇਰਾਫੇਰੀ ਕੀਤੀ ਹੋਈ ਫਿਰ ਚੋਰੀ ਚੋਰੀ ਕੀਤਾ ਉਹਨਾਂ ਨੇ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਫਿਲਹਾਲ ਇਹਨਾਂ ਨੇ FIR ਤਾਂ ਗਿਆ, FIR ਤੋਂ ਬਾਅਦ ਹੀ, ਉਸ ਤੋਂ ਬਾਅਦ ਜੇ ਨਾ ਦੇਣਗੇ ਤੇ ਫਿਰ ਬਣਦੀ ਕਾਰਵਾਈ ਕੀਤੀ।
ਜਿਹੜੇ ਬੰਦੇ ਪਹਿਲੇ ਛੱਡ ਗਏ, ਉਹਨਾਂ ਕੋਲੋਂ ਹੇਰ ਫੇਰ ਹੋਇਆ ਤੇ ਉਹਨਾਂ ਦੇ ਨਾਲ ਕਾਰਵਾਈ ਵੀ ਤੁਹਾਡੇ ਵੱਲੋਂ?
ਉਹਨਾਂ ਦੇ, ਹਾਂ, ਉਹਨਾਂ ਦੇ ਬਾਈ ਨੇਮ ਉਹਨਾਂ ਦੇ ਦਰਖਾਸਤ ਉਹਨਾਂ ਤੇ ਗਈ ਹੈ, ਉਹ ਤੇ ਇਨਕੁਆਇਰੀ ਹੋ ਰਹੀ ਹੈ ਪੁਲਿਸ ਵੱਲੋਂ।